ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਚੱਲਦੇ ਜੀ ਕੰਮ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀਆਂ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਹੇ ਆ ਖੇਤੀਬਾੜੀ ਦੇ ਕੰਮ ਤੇ ਅੱਜ ਪਹਿਲੇ ਦਿਨ ਜਿਹੜਾ ਗਾਰਾ ਕਰਨਾ ਸ਼ੁਰੂ ਹੋ ਗਿਆ ਜੀ ਖੇਤਾਂ ਦੇ ਵਿੱਚ ਕੱਦੂ ਤੇ ਚਾਚਾ ਜੀ ਦੇ ਕਰਨਾ ਜੀ ਉਧਰ। ਇਹ ਲੱਗਣੀ ਆ ਜੀ ਜੀਰੀ 1509, ਜਿਨ੍ਹਾਂ ਦੇ ਵਿੱਚ ਆਲੂ ਲੱਗਣੇ ਆ, ਆਲੂ ਪੱਟ ਕੇ ਫਿਰ ਗੰਨਾ ਲੱਗਣਾ ਜੀ। ਤੇ ਆਪਣੀ ਜੀਰੀ ਹੈ ਜੀ ਜਿਹੜੀ ਹਲੇ ਥੋੜੇ ਜਿਹੇ ਦਿਨ ਲੇਟ ਲੱਗਣੀ ਆ, ਵੀ 24 ਤੋਂ 25 ਤੱਕ ਪਨੀਰੀ ਹੈ ਜਿਹੜੀ ਆਪਣੀ ਤਿਆਰ ਹੋਣੀ ਆ। ਆਪਾਂ ਨੇ ਆਪਣੀ ਵੈਰਾਈਟੀ ਜਿਹੜੀ ਲੇਟ ਲਾਉਣੀ ਆ, ਕਿਉਂਕਿ ਆਪਾਂ ਨੇ ਬਾਅਦ ਦੇ ਵਿੱਚ ਕਣਕ ਬੀਜਣੀ ਹੁੰਦੀ ਹੈ। ਸੋ ਗਰਮੀ ਹੈ ਜਿਹੜੀ ਉਹ ਵੀ ਪੂਰੀ ਹੋਈ ਵੀ ਆ, 43 ਡਿਗਰੀ ਤਾਪਮਾਨ ਹੋਇਆ ਵਾ। ਛਤਰੀ ਦੇ ਥੱਲੇ ਆ ਜਿਹੜਾ ਇਹ ਬੈਠ ਕੇ ਟਰੈਕਟਰ ਤੇ 46 ਹੋ ਜਾਂਦਾ। ਜੇ ਟਰੈਕਟਰ ਤੇ ਉਤਰ ਕੇ ਕਿਤੇ ਲਾਗ ਪਰ ਖੜ ਜਾਈਏ ਤਾਂ ਆਰਾਮ ਆਉਂਦਾ, ਨਹੀਂ ਤਾਂ ਤਪੋ ਤਪਾਈ ਹੈ ਜਿਹੜੀ ਪੂਰੀ ਹੋਈ ਪਈ ਆ। ਗਰਮੀ ਦਾ ਵੀ ਚਲੋ ਦਿਨ ਹੈ ਗਰਮੀ ਦੇ, ਇਹਨੇ ਵੀ ਆਪਣਾ ਬਾਈ ਕਹਿੰਦੇ ਜੋਬਨ ਰੁੱਤੇ ਸਭ ਆਪਣੇ ਦਿਨ ਦਿਖਾਉਂਦੇ ਆ, ਉਹ ਚਾਹੇ ਇਨਸਾਨ ਆ ਚਾਹੇ ਕੋਈ ਵੀ ਰੁੱਤ ਹੈ, ਵੀ ਉਹਨੇ ਇੱਕ ਗੱਲਾਂ ਆਪਣਾ ਦਿਖਾਉਣਾ ਹੁੰਦਾ ਹੈ ਜੋਬਨ ਰੁੱਤ ਦਾ। ਤੇ ਬਾਕੀ ਚੱਲ ਰਹੇ ਆ ਜੀ, ਬੰਦੇ ਵੀ ਆਪਣੇ ਪਹੁੰਚਣ ਵਾਲੇ ਆ ਪਨੀਰੀ ਪੱਟਣ ਵਾਲੇ, ਤੇ ਗਾਰਾ ਸ਼ੁਰੂ ਆ। ਰੋਟਾਵੇਟਰ ਪਾ ਲਿਆ ਜੀ ਆਪਾਂ ਨੇ ਆਪਣੇ ਵਾਲਾ, ਉਹ ਦੇਖੋ ਪੰਮੂ ਜੱਟ। ਤੇ ਟਰੈਕਟਰ ਆ ਬਾਈ 4x4। ਕੱਲ ਪਾਣੀ ਛੱਡਿਆ ਤਾਂ ਲਾਈਟ ਆਉਂਦੀ ਜੀ ਬਥੇਰੀ, ਲਾਈਟ ਦੀ ਕੋਈ ਘਾਟ ਨਹੀਂ। ਜੇ ਕਹੀਏ ਵੀ ਲਾਈਟ ਨਹੀਂ ਆਉਂਦੀ, ਪਰ ਨਹੀਂ, ਲਾਈਟ ਬਹੁਤ ਆਉਂਦੀ ਹੈ। ਚਲੋ ਹਾਲੇ ਸਾਡੇ ਟਾਮੀ ਟਾਮੀ ਲੁਆਈ ਸ਼ੁਰੂ ਹੋਈ ਹੈ ਜੀ। ਥੋੜੇ ਜਿਹੇ ਘਰਾਂ ਨੇ, ਜੇ ਮੈਂ ਆਪਣੇ ਪਿੰਡ ਦੀ ਕਰਾਂ ਗੱਲ ਤਾਂ ਤਕਰੀਬਨ ਤਕਰੀਬਨ 4-5 ਘਰਾਂ ਨੇ ਜੀਰੀ ਲਾਉਣੀ ਸ਼ੁਰੂ ਕਰੀ ਹੈ ਜਿਹੜੀ। ਹਾਲੇ ਬਾਕੀ ਉਸ ਤਰ੍ਹਾਂ ਹੀ ਜਿੱਕਣਾ ਅਸੀਂ 20 ਜੂਨ ਤੋਂ ਲਾਉਂਦੇ ਤੇ ਜੀਰੀ, ਉੱਕਣਾ ਹੀ ਸਾਰਿਆਂ ਦੀਆਂ ਪਨੀਰੀਆਂ ਬੀਜ ਹੋਈਆਂ ਵੀ ਆ। ਬਸ ਉਹੀ ਜਿੱਕਣਾ ਹੁਣ ਸਾਡੀ ਆ ਜੀ 24-25 ਜੂਨ ਤਾਂ ਅਸੀਂ ਕਹੀ ਜਾਂਦੇ, ਪਰ ਮੈਨੂੰ ਲੱਗਦੀ ਹੈ ਵੀ ਉਹੀ 1-2 ਅਕਤੂਬਰ ਤੱਕ ਕੰਮ ਚੱਲੂਗਾ। ਚਲੋ ਬਾਕੀ ਖੇਤ ਵਿੱਚ ਚੱਲਦੇ ਆ ਜੀ, ਤੁਹਾਨੂੰ ਦਿਖਾਉਂਦੇ ਆ ਵੀ ਕੱਦੂ ਵੀ ਕਰਨਾ, ਪਾਣੀ ਭਰਿਆ ਪਿਆ, ਬੰਦੇ ਉਡੀਕ ਰਹੇ ਆ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ, ਧੁੱਪ ਵਾਲਾ ਕੰਮ ਬਹੁਤ ਆਹ ਦੇਖੋ, ਇੱਕ ਨਾ ਪਨੀਰੀ ਹਲੇ ਕਈਆਂ ਦੀ ਛੋਟੀ ਆ ਬਹੁਤ। ਸੋ ਆਹ ਲੋ ਖੇਤ ਵੀ ਚਾਰਾਂ ਸਾਈਡ ਆ ਬਾਈ ਸਾਰਿਆਂ ਨੇ ਜਿਹੜੇ ਕਰਕੇ ਆਪਣਾ ਲੇਜ਼ਰ, ਲੇਜ਼ਰ ਦਾ ਬਹੁਤ ਫਾਇਦਾ ਹੈ ਹੁਣ ਵੀ ਪਾਣੀ ਸਿਰਫ ਥੋੜਾ ਥੋੜਾ ਲੱਗਦਾ ਖੇਤਾਂ ਦੇ ਵਿੱਚ। ਇੱਕ ਇਹ ਜਿਸ ਬੰਦੇ ਨੇ ਬਣਾਈ ਆ ਉਹਦਾ ਧੰਨਵਾਦ, ਲੇਜ਼ਰ ਬਣਾਇਆ ਜਿਹਨੇ, ਵੀ ਪਾਣੀ ਦੀ ਸਮਝ ਲਓ ਵੀ ਅੱਧ ਤੋਂ ਜ਼ਿਆਦਾ ਬਚਤ ਹੋਣ ਲੱਗ ਗਈ। ਸੋ ਬਾਕੀ ਬਾਈ ਆ ਮੱਕੀ ਵਾਲਾ ਖੇਤ ਹੈ, ਇਹਨਾਂ 'ਚ ਵੀ ਜੀਰੀ ਓ ਲੱਗਣੀ ਹੈ। ਤੇ ਬਾਕੀ ਆਪਾਂ ਜਾ ਰਹੇ ਜੀ ਆਪਣਾ ਹੌਲੀ ਹੌਲੀ ਆਰਾਮ ਨਾਲ। ਰੋਟਾਵੇਟਰ ਬਾਈ ਪਾਇਆ ਵਾ।
ਇਹ ਆਪਣੇ ਬਾਈ ਪਿੰਡ ਤੇ ਰਸਤਾ ਆਉਂਦਾ ਖੇਤਾਂ ਨੂੰ। ਆਪਣੀ ਵੀ ਗਾਹਾਂ ਮੋਟਰ ਹੈ, ਜਿੱਥੇ ਨੇਤਰ ਬਾਈ ਦਾ ਫਾਰਮ ਆਉਂਦਾ ਮੁਰਗੀਆਂ ਵਾਲਾ, ਉਹ ਵੀ ਚੱਲ ਪੈਣਾ ਵੀ। ਆ ਲਓ, ਬਾਕੀ ਬਾਈ ਬੂਟੇ ਆਈ ਜਾਂਦੇ। ਸਾਡਾ ਏਰੀਆ ਬੂਟਿਆਂ ਵਾਲਾ, ਦੇਖੋ ਇੱਥੇ ਦੇ ਬੂਟੇ ਸ਼ੁਰੂ ਆ। ਲੈ ਕੁਛ ਕੁਛ ਟਾਵੇਂ ਟਾਵੇਂ ਜ਼ਮੀਨਾਂ 'ਚ ਆ ਜਿਹੜੇ ਲੱਗਣੀਆਂ ਜੀਰੀ, ਨਹੀਂ ਤਾਂ ਬਾਕੀ ਬਾਈ ਬੂਟੇ ਗੰਨਾ, ਬੂਟੇ ਗੰਨਾ। ਦੇਖੋ ਬਹੁਤ ਇਲਾਕਾ ਸਾਡਾ ਜਿਹੜਾ ਹਰਿਆਲੀ ਵਾਲਾ ਏ, ਫੁੱਲ ਵਟਾ ਫੁੱਲ। ਚਲੋ ਬਾਈ ਚੱਲਦੇ ਆ, ਬਾਕੀ ਦਿਖਾਉਂਦੇ ਆ ਆਪਣੇ ਖੇਤਾਂ 'ਚ ਵੀ ਪਾਣੀ ਜਿਹੜਾ 2 ਕਿੱਲਿਆਂ 'ਚ ਭਰਤਾ ਵੀ ਬੰਦੇ ਵੀ ਪਹੁੰਚ ਚੁੱਕੇ ਆ। ਉਹ ਦੇਖੋ, ਆਹ ਦੇਖੋ ਬਾਈ, ਆ ਇੱਕ ਨਾ ਅੰਦਰ ਛਾਵਾਂ ਹੀ ਛਾਵਾਂ, ਉਰੇ ਕਿਆ ਪਤਾ ਵੀ ਸੂਰਜ ਹੈਗਾ। ਆਹ ਦੇਖੋ ਗੰਨਾ, ਇੱਥੇ ਦਾ ਇੱਥੇ ਦਾ ਫਰਕ ਦੇਖੋ। ਚਲੋ ਬਾਕੀ ਬਾਈ ਆ ਗਿਆ ਆਪਣਾ ਮੈਦਾਨ ਜਿਹੜਾ ਹੁਣ ਪਾਣੀ ਕੱਦੂ ਹੋਣਾ ਹੈ। ਆਹ ਵੀ ਬਾਈ ਪਨੀਰੀ ਛੋਟੀ ਛੋਟੀ ਆ, ਇਹ ਵੀ ਕਹਿੰਦੀ ਮੈਨੂੰ 10 ਦਿਨ ਹਾਲੇ ਦੇਖੀ ਆ। ਉਹ ਬਾਈ ਰਾਜੂ ਬਾਈ ਵੀ ਪਹੁੰਚ ਚੁੱਕੇ ਆ। ਬਾਕੀ ਬਾਈ ਧੁੱਪ ਫੁੱਲ ਗਰਦਾ ਉੱਡਦਾ ਹੁੰਦਾ ਬਾਈ ਖੇਤਾਂ 'ਚ ਪੂਰਾ ਬਟਾ ਪੂਰਾ। ਚਲੋ ਆ ਲੱਗੇ ਬੰਦੇ ਸਾਡੇ ਪਨੀਰੀ ਪੱਟਣ। ਹਾਂ ਰਾਜੂ, ਕਿਆ ਹਾਲ ਹੈ? ਫੈਕੂ ਠੀਕ ਹੈ?
ਵਾਹ ਲੱਗਦਾ ਕਿ ਕਰਿਆ ਪਨੀਰ ਰਾਜੂ।
पता नहीं क्या हो गया।
ਹੋਏ ਜਾਂਦੀ ਮਾੜੀ ਮੋਟੀ
ਸਪਰੇਅ ਕਰੀ ਹੋਣੀ ਹੈ ਸਪਰੇਅ।
ਸਪਰੇ ਤਾਂ ਕਰੀ ਤਾਂ ਹੈ ਪਰ
ਸਪਰੇਅ ਦਾ ਅਸਰ ਤਾਂ ਹੋਏ ਜਾਂਦਾ ਬਾਈ। ਪਨੀਰੀ ਦੇਖਣ ਨੂੰ ਛੋਟੀ ਲੱਗਦੀ ਹੈ, ਕਿੱਡੀ ਕਿੱਡੀ ਹੋ ਗਈ ਹੈ।
ਬੱਲੇ ਹਾਂ, ਦੇਖਣ ਛੋਟੀ ਲੱਗਦੀ ਹੈ।
ਦੇਖ ਤਾਂ ਹੈ ਨਰਮੀ ਹੁੰਦੀ ਹੈ ਇਹ ਜਿਹੜੀ ਬਾਸਮਤੀ ਹੁੰਦੀ ਹੈ।
ਲਰਮਾਈ ਬਹੁਤ ਹੈ। ਲਰਮਾਈ।
ਇਹ ਬਾਸਮਤੀ ਹੈ, ਦੇਖਣ ਨੂੰ ਦਿਖਦੀ ਹੈ ਬਾਸਮਤੀ ਇਹ।
ਹਾਂ ਬਾਸਮਤੀ ਹੈ ਬਾਈ।
ਠੀਕ ਹੈ, ਇਹ ਬਾਸਮਤੀ ਸਾਤੇ ਵੀ ਗੇਤੀ ਲਾਤੀ ਨਾ।
ਲੋ ਭਾਈ ਬਾਸਮਤੀ ਫਿਰ ਆਲੂ ਵਾਲੇ ਚ ਗੇਤੀ ਲੱਗਦੀ ਹੁੰਦੀ ਹੈ।
ਆਲੂ ਲਾਉਂਗੇ।
ਹਾਂ, ਬੀਜ ਤਿਆਰ ਹੈ, ਇਹ ਜਾਣਾ ਕੰਮ ਬਾਈ। ਹੁਣ ਪਾਣੀ ਇਹ ਲੇਜ਼ਰ ਵਾਲੇ ਖੇਤ ਆ ਬਾਈ, ਦੇਖੋ ਇਹ ਜੜਾਂ ਵੀ ਉੱਪਰ ਦਿਖਦੀਆਂ ਮੱਕੀ ਦੀਆਂ। ਬਸ ਸਮਝ ਲਓ ਇੱਕ ਹੀ ਕੁੰਗਲ ਖੇਤ 'ਚ ਪਾਣੀ ਖੜਾ ਹੈ ਸਾਰਿਆਂ ਜਿੰਨਾ ਚ ਐਨ ਲੇਜ਼ਰ ਹੋਇਆ ਵਾ ਬਾਈ। ਮੈਂ ਹੁਣ ਰੋਟਾਵੇਟਰ ਨਾਲ ਬਾਈ ਚੱਲੀ ਜਾਣੀ। ਠੀਕ ਆ ਬਾਈ।
ਲੇਜ਼ਰ ਦਾ ਤਾਂ ਫਾਇਦਾ ਬਹੁਤ ਹੈ।
ਹੈਂ?
ਲੇਜ਼ਰ ਦਾ ਫਾਇਦਾ ਬਹੁਤ ਹੈ। ਜੇ ਮਰਾਈ ਜਾ ਲੇਜ਼ਰ ਆਏ ਸਾਲ ਤਾਂ ਘੰਟਾ ਮਸੋ ਲੱਗਦਾ।
ਹਾਂ,
ਵੀ ਪਾਣੀ ਦਾ ਬਹੁਤ ਫਾਇਦਾ ਰਹਿੰਦਾ ਫਿਰ।
ਦੇਖ ਲੈ ਪੱਧਰਾ ਖੜਾ ਹੈ, ਕੋਈ ਖੁੰਝਾ, ਜੜਾਂ ਵੀ ਦੇਖਦੀਆਂ, ਨਾਲੇ ਜੜ ਇੰਨੀ ਕੁ ਉੱਚੀ ਹੈ।
ਇੱਕ ਜਿਹੜੇ ਆਪਾਂ ਰੂਟਾਵੀਟਰ ਕੇ ਪਾਉਣਾ ਇਹਨੇ ਹੁਣ ਇਹ ਲੱਸੀ ਜੋ ਬਣਾ ਦੇਣੀ ਸਾਰੀ, ਪਾਣੀ ਬਣ ਜਾਣਾ ਇੱਕ ਕਿਸਮ ਦਾ।
ਹਾਂ,
ਉਹ ਪਾਣੀ ਨੇ ਤਾਂ ਆਪੇ ਲੇਵਲ ਜੋ ਖੜ ਜਾਣਾ ਸਿੱਧਾ ਜਿਹਾ।
ਹਾਂ, ਸਹੀ ਗੱਲ ਹੈ,
ਮਾੜਾ ਮੋਟਾ ਜਿਹੜਾ ਉੱਤੇ ਨਹੀਂ ਬੰਦਾ ਕਰ ਦਿੰਦਾ, ਇਹ ਵੀ ਲੇਵਲ ਨਾਲ ਦੇ ਕੰਮ।
ਸਹੀ ਗੱਲ ਹੈ।
ਯਾਨੀ ਘਾਹ ਨਹੀਂ ਲੱਗਦੇ ਜੇ ਕੱਦੂ ਕਰਕੇ ਜਦੇ ਲਾ ਦੇ, ਉਹ ਲਾ ਦੇ ਦੂਏ ਦਿਨੇ ਫਿਰ ਜਾ ਕੇ।
ਤਾਂ ਹੀ ਤਾਂ ਫਿਰ ਹੁਣ ਚੱਲਣਾ ਕੰਮ। ਚਲੋ ਬਾਈ ਚੱਲ ਰਿਹਾ ਕੰਮ,
ਧੁੱਪਾਂ ਹੀ ਬਹੁਤ ਹੈ, ਧੁੱਪਾਂ ਨੇ ਨਾਸ ਮਾਰਿਆ ਵਾ।
ਧੁੱਪ ਤਾਂ ਹੁਣ ਚੱਲਣੀ ਹੋਣਾ। ਲੈ ਬਾਈ ਚਾਰੇ ਬੰਦੇ ਬਹਿ ਗਏ ਬਰਾਬਰ ਬਰਾਬਰ। ਲੋ ਬਾਈ ਕਹਿੰਦਾ ਗਰਮ ਗਰਮ ਪਾਣੀ, ਪਾਣੀ ਦਾ ਵੀ ਹਾਲ ਦੇਖ ਲਓ ਕਿਆ ਬਣਾਤਾ, ਕਾਲਾ ਪੀਲਾ ਜਿਹਾ ਕਰਤਾ। ਦੇਸੀ ਰੇਹ ਪਿਆ ਵਾ ਬਾਈ ਇਹਨਾਂ 'ਚ। ਤੇ ਵਾਹਿਗੁਰੂ ਦਾ ਨਾਮ ਲੈ ਕੇ ਬਾੜੀ ਬਾਈ ਖੇਤ 'ਚ ਪਾਈਏ 4x4 ਲੱਗ ਗਿਆ। ਆਹ ਲੋ ਤੇਲ ਦਾ ਸਿਸਟਮ ਵੀ ਬਾਈ ਇਹਦਾ ਥੋੜਾ ਜਿਹਾ ਗਲਤ ਹੈ, ਇਲੈਕਟ੍ਰਿਕ ਮੀਟਰ ਦਾ ਜਿਹੜਾ ਵੀ 30-35 ਲੀਟਰ ਤੇਲ ਪਿਆ, ਟਕ ਟਕ ਜੀ ਦਿਖਾਈ ਜਾਂਦਾ। ਵਾਹਿਗੁਰੂ ਸੱਚਾ ਪਾਤਸ਼ਾਹ। ਲੋ ਬਾਈ ਹੁਣ ਬੰਨ ਹੋਣਾ ਬਾਈ ਰੋਟਾਵੇਟਰ ਕੰਟਰੋਲਰ ਰਾਹੀਂ, ਕੰਟਰੋਲਰ ਲਾ ਦੇਣਾ ਆਪਾਂ ਨੇ ਇੱਕ ਕਿੱਲਾ। ਬਾਕੀ ਸੈਟਿੰਗ ਆ ਥੋੜੀ ਜਿਹੀ ਦੇਖਾਂਗੇ। ਰਾਜੂ ਕਹਿੰਦਾ ਬ੍ਰੇਕਾਂ ਬਲਦੀਆਂ, ਪੈਰ ਰੱਖਿਆ ਵਾ। ਠੀਕ ਹੈ, ਓਕੇ। ਚਲੋ ਬਾਈ ਚੱਲਦੇ ਆ, ਲੋ ਚਲਾ ਕੇ ਦੂਏ ਚ। ਲੋ ਜੀ ਰਾਜੂ ਨੇ ਪਿਛਲਾ ਕੁੜੀ ਵਾਲਾ ਗੇਅਰ ਵੀ ਕੱਢਤਾ ਬਾਈ। ਚੱਲ ਪਿਆ ਬਾਈ ਕੰਮ।
ਲੋ ਬਾਈ, ਚੱਲਦਾ ਕੰਮ, 2 ਘੰਟੇ ਹੋ ਗਏ ਬਾਈ ਦੇਖੋ ਕੰਮ। ਬਾਈ ਆਹ 4x4 ਦੀ ਮੌਜ ਹੈ, ਬੂਟੇ ਪੱਟੇ ਵੇ ਆ, ਜੇ ਕਿਤੇ ਆਉਂਦਾ ਵੀ ਹੈ ਟੋਆ ਤਾਂ ਮੂਹਰਲੇ ਟਾਇਰ ਹਿੰਮਤ ਜੀ ਮਾਰ ਕੇ ਟਰੈਕਟਰ ਨੂੰ ਤੋਰ ਲੈਂਦੇ ਆ। ਸਾਰੇ ਬਾਈ ਪਿੱਛੇ ਤੇ ਉੱਧਰ ਤੇ ਨਿਬੜਦਾ ਆ ਰਿਹਾ। ਤੇ ਬਾਈ ਬੰਦੇ ਵੀ ਆਪਣੇ ਖੜੇ ਪਏ ਆ।
ਉਹ ਹਾਂ ਫੈਕੂ, ਸਾਰੀ ਉਹ ਪੱਟ ਕੇ ਹਟੂਗਾ, ਹਟਦਾ ਨਹੀਂ।
ਪੱਟ ਦੇਂਗੇ।
ਲੋ ਬਾਈ, 14-15 ਬੰਦੇ ਆ, ਹੁਣ ਇਹਨਾਂ ਨੇ ਪਟਾਈ। ਸੁਬਾ ਬਾਈ ਇਹ ਸਾਰਾ ਹੀ ਲਾ ਦੇਣਾ, ਸ਼ਾਮ ਨੂੰ ਕਰਦੇ ਪਟਾਈ। ਇਹ ਦੂਏ ਬੰਦੇ ਲੱਗੇ ਵੇ ਲਾਉਣ ਆਲੇ ਦੁਆਲੇ। ਪਨੀਰੀ ਫੈਕੂ ਕਹੀ ਜੀ ਆ?
ਪਨੀਰੀ ਤਾਂ ਠੀਕ ਹੈ ਜੀ।
ਇੱਕ ਨੰਬਰ ਹਨਾ, ਕੱਖ ਰਿਹਾ ਤਾਂ ਬਾਈ ਪਨੀਰੀ ਹੈਂ। ਤੇ ਬਾਕੀ ਬਾਈ ਆਪਣਾ ਹੁਲੀਆ ਬੱਲਾ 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 ਬੱਲਾ। ਗਰਮੀ ਦੇ ਵਿੱਚ ਬੁਰਾ ਹਾਲ ਆ ਬਾਈ ਬਹੁਤ, ਠੀਕ ਨੀ? ਉਹ ਤਾਂ ਬਾਈ 42 43 ਹੋ ਗਈ, 42 ਹੁਣ, ਪਰ ਛਤਰੀ ਦੇ ਹੇਠਾਂ ਟਰੈਕਟਰ ਉੱਪਰ ਬੈਠ ਕੇ 46 47 ਹੋ ਜਾਂਦੀ ਹੈ। ਲੋ ਬਾਈ, ਇਹ ਵੀ ਵਿਚਾਰੇ ਲੱਗੇ ਵੇ ਆ, ਸਾਰਿਆਂ ਦੀ ਬਾਈ ਮਿਹਨਤ ਕੈੜੀ ਆ। ਬਾਕੀ ਬਾਈ ਰੇਹ ਵਾਲਾ ਪਾਣੀ ਜਿਹਾ ਪੈਣ ਕਰਕੇ ਨਾ ਮੱਖੀ ਵੀ ਤੰਗ ਕਰਦੀ ਆ, ਮੁਸਕ ਜਿਹਾ ਮਾਰਦਾ ਪਾਣੀ ਤੋਂ। ਫੈਕੂ ਆਦੇ ਖੱਡ ਕਿੰਨੀ ਤਗੜੀ ਪਈ ਵੀ।
ਪਨੀਰੀ ਨੂੰ ਉਹ ਬੰਦ ਕਰਾ ਤਾਂ ਖੱਡ।
ਹਾਂ। ਕਰਾ, ਕਰੀ ਕਰੀ, ਬੁਲਾ ਲਾ ਉਹਨੂੰ ਬੰਦੇ ਨੂੰ। ਚਲੋ ਬਾਈ, ਚੱਲ ਰਿਹਾ ਕੰਮ ਚਾਰਾਂ ਸਾਈਡ ਬਾਈ, ਸਫਾਈ ਸਫੂਈ ਵੀ ਹਰੇਕ ਹੀ ਕਰ ਰਿਹਾ। ਦੇਖੋ ਖੇਤਾਂ ਦੀ ਤਿਆਰੀ ਆ ਬਾਈ। ਲੋ ਬਾਈ, ਦਿਨ ਛਿਪਣ ਕਿਨਾਰੇ, ਕੰਮ ਬਾਈ ਆਪਣਾ ਨਿਬੜਦਾ ਆਉਂਦਾ ਮਾਰੋ ਮਾਰ। ਆਹ ਕਿਆਰਾ ਰਹਿ ਗਿਆ ਤੇ ਇੱਧਰ ਬਾਈ ਪਾਣੀ ਛੱਡਤਾ ਤੇ ਆਪਣਾ ਟਰੈਕਟਰ ਬਾਈ ਆਪਾਂ ਨੇ ਬਾਹਰ ਕੱਢ ਕੇ ਖੜਾਇਆ ਤੇ ਹੁਣ ਪਾਣੀ ਪੀਤਾ ਬਾਈ ਠੰਡੇ 'ਚ ਪੈਰ ਰੱਖ ਕੇ। ਚਲੋ ਚੱਲੀ ਜਾਂਦਾ ਬਾਈ ਕੰਮ ਪੂਰਾ ਜ਼ੋਰਾਂ ਤੇ। ਬਾਕੀ ਆਲੇ ਦੁਆਲੇ ਵੀ ਬਾਈ ਟਰੈਕਟਰਾਂ ਦੀ ਆਵਾਜ਼ ਆ ਰਹੀ, ਵਾਹੀ ਚੱਲਦੀ ਆ। ਚਲੋ ਆਪਣਾ ਬਾਈ ਇੱਕ ਕੰਮ ਪੂਰਾ ਚੱਲਦਾ ਆ ਵੀ ਬਾਈ, ਘੰਟੇ ਡੇਢ ਘੰਟੇ 'ਚ ਭਰ ਜਾਣਾ। ਪੱਧਰ ਇਹਦਾ ਦੇਖੋ, ਲੇਜ਼ਰ ਦਾ ਫਰਕ ਜਾਂਦਾ ਨਾ ਐਨ ਪੱਧਰਾ ਪਾਣੀ ਦੇਖੋ, ਕਿਧਰੇ ਘੱਟ ਵੱਧ ਨਹੀਂ। ਬਾਕੀ ਇੱਕ ਉਂਗਲ ਉਂਗਲ ਪਾਣੀ ਜਾਈ ਜਾਂਦਾ ਜੀ ਐਨ, ਦੇਖੋ ਸਾਰੇ ਪਾਸੇ। ਚਲੋ ਬਾਈ, ਇੱਥੇ ਤੱਕ ਇਹ ਬਲੌਗ ਤਾਂ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। ਲੋ ਬਾਈ, ਕਹਿੰਦੇ ਦੂਏ ਦਿਨ ਸੁਬਾਹ ਸੁਬਾਹ ਕੰਮ ਖਿੱਚਤਾ। 15 ਬੰਦੇ ਆ ਬਾਈ, ਕਹਿੰਦੇ 5 ਘੰਟੇ ਦੇ ਵਿੱਚ 3 ਕਿੱਲੇ ਗੋਲ ਕਰਤੇ। ਲੋ ਜੀ, ਰਾਤੇ ਰਾਤ ਹਨੇਰੇ ਹੁੰਦੇ ਤੱਕ ਬਾਈ ਕੱਦੂ ਦਾ ਨਿਬੇੜਿਆ ਸਾਰਾ ਹੀ ਗਾਰੇ ਦਾ। ਤੇ ਸੁਬਾਹ ਦੇ ਬਾਈ ਇਹ ਆਏ ਵੇ ਆ 4:30 ਵਜੇ ਦੇ, ਬਸ ਦੋ ਕਿਆਰੇ ਰਹਿ ਗਏ ਇੱਕ ਫਾਂਟ ਤੋਂ ਬਾਅਦ। ਹੁਣ ਉਹ ਉੱਥੇ ਤੇ ਬਾਈ ਲਗਾਈ ਆਉਂਦੀ ਹੈ, ਧਾਨਾਂ ਦੀ ਲਵਾਈ ਹੁੰਦੀ ਆਉਂਦੀ ਹੈ ਉਹ ਸਿਰੇ ਤੋਂ। ਬਾਕੀ ਸੂਰਜ ਬਾਈ ਚੜ੍ਹ ਚੁੱਕਿਆ।